ਓਏ, ਹਲੇ ਤੂੰ ਪੂਰਨ ਸਿੱਧ ਨਹੀਂ ਹੋਇਆ।
ਓ ਤੂੰ ਵੀ ਤਾਂ ਸਾਧ ਬਣਨ ਤੋਂ ਪਹਿਲਾਂ ਗੋਲੀਆਂ ਹੀ ਵੇਚਦਾ ਸੀ। ਤੂੰ ਵੇਚਦਾ ਵੇਚਦਾ ਤੂੰ ਗੋਲੀਆਂ।
ਹਾਂਜੀ ਦੋਸਤੋ, Punjabi Crowd ਚੈਨਲ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ। diljit dosanjh ਦੀ sardarji 3 ਫਿਲਮ ਲਗਾਤਾਰ ਰਿਕਾਰਡ ਤੋੜਦੀ ਹੋਈ ਦਿਖਾਈ ਦੇ ਰਹੀ ਹੈ। ਚੜ੍ਹਦੀ ਸਵੇਰੀ diljit dosanjh ਦੀ ਟੀਮ ਵੱਲੋਂ ਇੱਕ ਪੋਸਟਰ ਸਾਂਝਾ ਕੀਤਾ ਗਿਆ, ਜਿਸ ਵਿੱਚ ਦਿਖਾਇਆ ਗਿਆ ਹੈ ਮੈਸਿਵ ਗਲੋਬਲ ਟਰਨਆਊਟ 1 ਵੀਕ ਦੇ ਵਿੱਚ diljit dosanjh ਦੀ sardarji 3 ਫਿਲਮ ਨੇ 33.60 ਕਰੋੜ ਦੀ ਕਮਾਈ ਕੰਪਲੀਟ ਕਰ ਲਈ ਹੈ। ਜੀ ਹਾਂ ਦੋਸਤੋ, ਇੱਕ ਹਫ਼ਤੇ ਦੇ ਅੰਦਰ diljit dosanjh ਦੀ ਫਿਲਮ ਨੇ ਬਿਨਾਂ ਇੰਡੀਆ ਵਿੱਚ ਰਿਲੀਜ਼ ਹੋਏ 33.60 ਕਰੋੜ ਦੀ ਕਮਾਈ ਕਰਨਾ ਇੱਕ ਆਮ ਨਹੀਂ ਬਲਕਿ ਬਹੁਤ ਵੱਡੀ ਗੱਲ ਹੈ ਤੇ ਪੰਜਾਬੀਆਂ ਲਈ ਬਹੁਤ ਪ੍ਰਾਊਡ ਵਾਲੀ ਗੱਲ ਹੈ। ਦੱਸ ਦਈਏ ਕਿ ਇਸ ਫਿਲਮ ਨੇ ਇਸ ਤੋਂ ਪਹਿਲਾਂ top 12 at North American box office ਵਿੱਚ ਵੀ 12ਵਾਂ ਨੰਬਰ ਰੈਂਕ ਹਾਸਲ ਕੀਤਾ ਸੀ। diljit dosanjh ਨੇ ਇਸ ਦਾ ਵੀ ਪੋਸਟਰ ਸ਼ੇਅਰ ਕੀਤਾ ਸੀ ਤੇ ਜਿਸ ਤੋਂ ਬਾਅਦ diljit dosanjh ਦੀ ਟੀਮ ਨੇ ਇੱਕ ਹੋਰ ਪੋਸਟ ਸਾਂਝੀ ਕੀਤੀ ਸੀ ਤੇ ਆਸਟ੍ਰੇਲੀਆ ਵਿੱਚ ਵੀ ਇਹ ਫਿਲਮ ਬਾਕਸ ਆਫਿਸ ਵਿੱਚ 6ਵੇਂ ਨੰਬਰ ਤੇ ਰੈਂਕ ਕੀਤੀ, ਜਦਕਿ ਲਿਸਟ ਵਿੱਚ ਆਲ ਹਾਲੀਵੁੱਡ ਫਿਲਮ ਸੀ ਤੇ ਨਾਲ ਕੈਪਸ਼ਨ ਵਿੱਚ ਵੀ ਲਿਖਿਆ ਸੀ "All Hollywood films, one Punjabi film, Australia, Sardarji 3" ਤੇ ਇਹ ਬਾਲੀਵੁੱਡ ਦੀਆਂ ਧਮਕੀਆਂ ਦੇ ਰਹੇ ਨੇ। ਸੋ ਇਹ ਟੀਮ ਵੱਲੋਂ ਪੋਸਟ ਕੀਤੀ ਗਈ ਸੀ, ਜੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਦੱਸ ਦਈਏ ਕਿ diljit dosanjh ਦੀ sardarji 3 ਦੀ ਕੰਟਰੋਵਰਸੀ ਇੰਨੀ ਜ਼ਿਆਦਾ ਜੋਰਾਂ ਸ਼ੋਰਾਂ ਤੇ ਭਖੀ ਹੋਈ ਸੀ ਕਿ ਲੋਕ ਕਹਿ ਰਹੇ ਸੀ ਕਿ diljit dosanjh ਨੂੰ ਬਾਰਡਰ 2 ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਊਗਾ। ਦੱਸ ਦਈਏ ਕਿ ਇਸ ਦੇ ਵਿਚਾਲੇ ਵਿਰੋਧੀਆਂ ਨੂੰ ਚੁੱਪ ਕਰਾਉਣ ਲਈ diljit dosanjh ਨੇ ਖੁਦ ਆਪਣੇ ਅਕਾਊਂਟ ਤੇ ਪੋਸਟ ਕੀਤੀ, ਜਿਸ ਵਿੱਚ ਉਹਨਾਂ ਨੇ ਲਿਖਿਆ ਬਾਰਡਰ 2। ਸੋ ਦੱਸ ਦਈਏ ਕਿ diljit dosanjh ਦੀਆਂ ਫੇਕ ਅਫਵਾਹਾਂ ਆ ਰਹੀਆਂ ਸੀ, ਜੋ ਬਾਰਡਰ 2 ਦੇ ਵਿੱਚ diljit dosanjh ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾ ਰਹੀ ਸੀ, ਜਿਸ ਤੋਂ ਇਹ ਕਨਫਰਮ diljit dosanjh ਨੇ ਖੁਦ ਪੋਸਟ ਪਾ ਕੇ ਕੀਤਾ ਹੈ ਕਿ ਉਹ ਬਾਰਡਰ 2 ਦੇ ਵਿੱਚ ਜਲਦੀ ਆ ਰਹੇ ਨੇ। ਜੇਕਰ ਗੱਲ sardarji 3 ਦੀ ਕਰੀਏ ਤਾਂ diljit dosanjh ਦੀ ਟੀਮ ਦੇ ਪੇਜ ਤੇ ਟੀਮ diljit dosanjh ਗਲੋਬਲ ਤੇ ਇੱਕ ਸਟੋਰੀ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ sardarji 3 ਫਿਲਮ ਦਾ ਇੱਕ ਸੀਨ ਦਿਖਾਇਆ ਜਾ ਰਿਹਾ ਹੈ। ਉੱਥੇ ਵੀ ਲੋਕ ਉਸ ਸੀਨ ਨੂੰ ਪੂਰਾ ਇੰਜੋਏ ਕਰ ਰਹੇ ਨੇ ਤੇ ਉਹ ਸਟੋਰੀ ਤੁਸੀਂ diljit dosanjh ਦੀ ਟੀਮ ਦੇ ਪੇਜ ਤੇ ਜਾ ਕੇ ਵੀ ਦੇਖ ਸਕਦੇ ਹੋ ਕਿ ਕਿੱਦਾਂ ਲੋਕ ਫੁੱਲ ਇੰਜੋਏ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ sardarji 3 ਫਿਲਮ ਪੂਰਾ ਪੈਸਾ ਵਸੂਲ ਕਰਵਾ ਰਹੀ ਹੈ ਤੇ ਲਗਾਤਾਰ ਹਿੱਟ ਵੱਲ ਨੂੰ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ sardarji 3 ਫਿਲਮ ਇੰਡੀਆ ਵਿੱਚ ਰਿਲੀਜ਼ ਹੋਵੇਗੀ ਜਾਂ ਨਹੀਂ। ਬਾਕੀ ਪੰਜਾਬੀ ਇੰਡਸਟਰੀ ਨਾਲ ਜੁੜੀਆਂ ਵੱਡੀਆਂ ਤੇ ਤਾਜ਼ਾ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ Punjabi Crowd ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।